ਜੇ ਕਿਤੇ ਸਪਰੇਅ ਵਾਲਾ ਪਾਣੀ ਪੀ ਜਾਂਦੀਆਂ ਬੱਕਰੀਆਂ ਜਾਂ ਖਾਦ ਵਾਲਾ ਪਾਣੀ ਪੀ ਜਾਂਦੀਆਂ, ਕਿਤੇ ਕਿਸੇ ਦੇ ਕੋਈ ਗਰੀਬ ਤੇ ਮਾੜਾ ਟਾਈਮ ਆਉਂਦਾ ਵਾ, ਲੂਣ ਤੇ ਸਰੋਂ ਦਾ ਤੇਲ।
ਹੂੰ ਠੀਕ ਹੈ।
ਸਰੋਂ ਦਾ ਤੇਲ ਤੇ ਲੂਣ ਹੀ ਦੇਣਾ ਵਾ, ਜਾਂ ਹੋਰ ਕਿਸੇ ਤੇਲ 'ਚ ਪਾ ਕੇ ਨਹੀਂ ਦੇਣਾ, ਹੋਰ ਕਿਸੇ ਤੇਲ 'ਚ ਨਹੀਂ ਬਾਈ ਇੰਨਾ ਕੱਟ ਕਰਦਾ।
ਠੀਕ ਹੈ।
ਹਾਂ, ਸਰੋਂ ਦਾ ਤੇਲ ਹੋਵੇ ਤੇ ਲੂਣ ਹੋਵੇ। ਜੇ ਕਿਤੇ ਸਪਰੇਅ ਵਾਲਾ ਪਾਣੀ ਪੀ ਜਾਂਦੀਆਂ ਬੱਕਰੀਆਂ ਜਾਂ ਖਾਦ ਵਾਲਾ ਪਾਣੀ ਪੀ ਜਾਂਦੀਆਂ, ਕਿਤੇ ਕਿਸੇ ਦੇ ਕੋਈ ਗਰੀਬ ਤੇ ਮਾੜਾ ਟਾਈਮ ਆਉਂਦਾ ਵਾ, ਲੂਣ ਤੇ ਸਰੋਂ ਦਾ ਤੇਲ।
ਹੂੰ ਠੀਕ ਹੈ।
ਸਰੋਂ ਦਾ ਤੇਲ ਤੇ ਲੂਣ ਹੀ ਦੇਣਾ ਵਾ, ਜਾਂ ਹੋਰ ਕਿਸੇ ਤੇਲ 'ਚ ਪਾ ਕੇ ਨਹੀਂ ਦੇਣਾ, ਹੋਰ ਕਿਸੇ ਤੇਲ 'ਚ ਨਹੀਂ ਬਾਈ ਇੰਨਾ ਕੱਟ ਕਰਦਾ।
ਠੀਕ ਹੈ।
ਹਾਂ, ਸਰੋਂ ਦਾ ਤੇਲ ਹੋਵੇ ਤੇ ਲੂਣ ਹੋਵੇ।
ਠੀਕ ਹੈ।
ਹਾਂ, ਜਿੰਨਾ ਘੋਲ ਘੋਲ ਕੇ ਬਸ ਨੂੰ ਦੇਈ ਜਾਣਾ, ਇਹਦਾ ਛਣਕ ਛਣਕ ਕੇ ਘੋਲ ਘੋਲ ਕੇ ਸਿੱਟੀ ਜਾਣਾ ਉਹਨਾਂ ਦੇ ਅੰਦਰ। ਤੇ ਬਾਕੀ ਮੈਡੀਕਲ ਤੇ ਮੈਂ ਪੜ੍ਹਿਆ ਘੱਟ ਵਾਂ ਥੋੜਾ ਜਿਹਾ, ਪਰ ਸਾਨੂੰ ਡਾਕਟਰ ਨੇ ਦੱਸਤਾ ਸੀ ਟੀਕੇ ਦਾ ਨਾਂ, ਉਹ ਮਿੰਟੋ ਮਿੰਟ ਹੀ ਅਸੀਂ ਮੈਡੀਕਲ ਤੇ ਜਾ ਕੇ ਟੀਕਾ ਲਿਆਣ ਕੇ ਤੇ ਬੱਕਰੀ ਕੱਲੀ ਦੇ ਪੰਜ ਪੰਜ ਐਮ ਐਲ ਲਾਤਾ ਸੀ।
ਠੀਕ ਹੈ।
ਹਾਂ, ਜਿਨ੍ਹਾਂ ਦੇ ਮੌਕੇ ਤੇ ਟੀਕੇ ਲੱਗ ਗਏ ਸੀ ਉਹ ਸੈੱਟ ਹੋ ਗਈਆਂ ਸੀ, ਜਿਹੜੀਆਂ ਜਦੋਂ ਮਤਲਬ ਵੀ ਜ਼ਿਆਦੀਆਂ ਹੋ ਗਈਆਂ ਸੀ ਉਹ ਅੱਠ ਡੈਪ ਗਈਆਂ।
ਵੱਡਾ ਨੁਕਸਾਨ ਉਹਨੂੰ ਬਚ ਗਿਆ ਜਾਣੀ ਕਿ ਜਿਹੜੇ ਹਿਸਾਬ ਨਾਲ।
ਹਾਂਜੀ, ਵੱਡਾ ਦਾਤੇ ਦੀ ਕਿਰਪਾ ਨਾਲ ਬਚ ਗਏ।
ਕਿੰਨੀਆਂ ਬੱਕਰੀਆਂ ਸੀ ਉਦੋਂ ਸਾਰੀਆਂ ਜਿਹੜੀਆਂ ਔਰ?
ਉਦੋਂ ਤੋਂ ਮੈਂ ਤੁਹਾਡੀਆਂ ਦੋ ਤਿੰਨਾਂ ਘਰਾਂ ਦੀਆਂ ਚੁਗਦੀਆਂ ਹੁੰਦੀਆਂ ਸੀ।
ਅੱਛਾ।
ਬੱਕਰੀ ਹੋਣੀ ਸੌ ਡੇਢ ਸੌ।
ਠੀਕ ਹੈ।
ਹੂੰ ਸੱਠ ਸੱਤਰ ਬੱਕਰੀਆਂ ਮੇਰੇ ਕੋਲ ਸੀ, ਦੂਜੇ ਮੁੰਡੇ ਕੋਲ ਸੀ ਤੀਹ ਚਾਲੀ, ਇੱਕ ਮੁੰਡੇ ਕੋਲ ਦਸ ਕੁ ਪਹੂ ਸੀ।
ਹੂੰ ਠੀਕ ਹੈ। ਠੀਕ ਹੈ।
ਹਾਂਜੀ, ਅਸੀਂ ਤਿੰਨ ਜਣੇ ਚਾਰਦੇ।
ਠੀਕ ਹੈ ਬਾਬਾ ਕੋਈ।
ਤੇ ਉਹਦਾ ਨਾਲ ਬੰਦੇ ਸੀਗੇ ਤਾਂ ਹੈਗੇ ਤੇ ਪੰਜ ਛੇ ਜਣੇ ਚਾਰਦੇ ਹੁੰਦੇ ਸੀ।
ਠੀਕ ਹੈ।
ਹਾਂ, ਤਿੰਨ ਜਣੇ ਮੇਨ ਸੀ ਜਿੱਦਾਂ ਮਜੜੇ ਜਿਹੜਾ।
ਤੁਹਾਡਾ ਤਜਰਬਾ ਬਾਬਾ ਜ਼ਰੂਰ ਦੱਸੋ ਕੋਈ ਤੁਹਾਡੇ ਟਾਈਮ 'ਚ ਦੇਸੀ ਦਵਾਈ
ਬਾਪੂ ਹੁਣੀ ਤਰੰਤਰ ਵੈਦ ਰਹੇ ਆ।
ਇਹੋ ਹੀ ਆ ਜੀ, ਅੱਗੇ ਬਿਮਾਰੀ ਹੋਰ ਸੀ, ਹੁਣ ਪੁੱਤਰਾ ਬਿਮਾਰੀ ਹੋਰ ਵਾ।
ਬੰਦਿਆਂ ਦਾ ਫਾਇਦਾ ਹੋ ਜੇ। ਹਾਂ,
ਉਦੋਂ ਬਿਮਾਰੀਆਂ ਦਾ ਬਿਮਾਰੀ ਪਤਾ ਲੱਗਦਾ ਲੱਗਦੇ ਨੂੰ ਸਾਲ ਲੰਘ ਜਾਂਦਾ, ਚੇੜੂਆਂ ਨੂੰ ਪਤਾ ਨਹੀਂ ਲੱਗਦਾ।
ਹਾਂ,
ਬਿਮਾਰੀ ਆਉਂਦੀ ਵੀ ਘੱਟ ਸੀ ਉਦੋਂ।
ਜਦੋਂ ਵਿਚਾਰੇ ਰਗੜੇ ਜਾਂਦੇ ਉਦੋਂ ਪਤਾ ਲੱਗਣ ਲੱਗਦਾ ਵਾ, ਉਹ ਉਹਨੂੰ ਮੰਨਦੇ ਜਾਂਦੇ ਆ।
ਹੂੰ ਉਹਨੇ ਜਦੋਂ ਮੰਨਦੇ ਜਾਂਦੇ।
ਤੇ ਚਲੋ ਅੱਗੇ ਬਿਮਾਰੀ ਇੰਨੀ ਨਹੀਂ ਸੀ ਜਿੰਨੀ ਹੁਣ ਵਾ ਵੈਸੇ,
ਹਾਂ,
ਠੀਕ।
ਹੁਣ ਬਿਮਾਰੀ ਜ਼ਿਆਦੀ।
ਹੁਣ ਜਿਹੜੀ ਬਾਈ ਤੈਨੂੰ ਦੱਸੀ ਜਾਂਦਾ ਵੀ ਘਾਈ ਵਾਲੀ ਦਵਾ ਜਿਹੜੀ ਆ ਨਾ,
ਹਾਂ,
ਇਹੀ ਜ਼ਿਆਦਾ ਨੁਕਸਾਨ।
ਬਸ ਜਿੱਦਾਂ ਹੁਣ ਆਹ ਬੱਕਰੀਆਂ ਆਪਣੀਆਂ ਨੇ ਘਾਹ ਵਾਲੀ ਦਵਾਈ ਖਾ ਲਈ ਆ, ਇਹਨਾਂ ਨੇ ਆਪਾਂ ਨੂੰ ਕੋਈ ਦੁੱਖ ਤਕਲੀਫ ਥੋੜੋ ਮਾਰ ਕੇ ਦੱਸਣੀ ਆ।
ਹੂੰ
ਇਹਨਾਂ ਨੇ ਭਾਜੀ ਅੰਦਰ ਵਾਲੀ ਜਿਹੜੀ ਮਸ਼ੀਨਰੀ ਆ, ਆਪਣੇ ਗੁਰਦੇ ਫੇਫੜੇ ਆ, ਜਿਹੜਾ ਪੇਟੀ ਓਝਰੀ ਆ, ਇਹਦੇ ਉੱਤੇ ਉਹਨੇ ਅਸਰ ਕਰ ਦੇਣਾ ਵਾ, ਅੰਦਰ ਇਨਫੈਕਸ਼ਨ ਹੋ ਜਾਣੀ ਆ ਬੱਕਰੀ ਦੇ, ਬੱਕਰੀ ਨੇ ਪੱਠੇ ਖਾਣੋਂ ਖੜ ਜਾਣਾ ਵਾ, ਉਹਦੀ ਕੰਡੀਸ਼ਨ ਖਰਾਬ ਹੋਣ ਲੱਗ ਪੈਣੀ, ਉਹਨੂੰ ਅੱਖਾਂ ਨੂੰ ਗੈਦ ਆਉਣ ਲੱਗ ਪੈਣੀ, ਉਹਨੂੰ ਸੀਂਢ ਆਉਣ ਲੱਗ ਪੈਣਾ ਵਾ, ਉਹਦੀ ਪਿੰਡ ਪਿੰਡੇ ਦੀ ਲੂਈ ਪਾੜਨੀ ਸ਼ੁਰੂ ਕਰ ਲੈਣੀ ਉਹਨੇ ਜਦੋਂ ਖਾਦ ਦਵਾਈ ਵਾਲਾ ਪਾਣੀ ਪੀ ਲਿਆ ਜਾਂ ਘਾਹ ਵਾਲੇ ਪੱਠੇ ਖਾ ਲਏ।
ਅਸਰ ਕਰ ਗੁਰਦੇ ਫੇਲ ਕਰ ਦੇਣੇ ਆ। ਹੂੰ ਠੀਕ ਹੈ। ਠੀਕ ਹੈ।
ਉਹ ਫਿਰ ਮਾਲਕ ਜਿਹੜਾ ਮਗਰ ਵਾ, ਜੇ ਉਹ ਮੌਕੇ ਤੇ ਕੇਅਰ ਕਰੂਗਾ ਇਹਨਾਂ ਦੀ ਕਰਮਾਂ ਵਾਲੀਆਂ ਦੀ, ਤੇ ਫੇਰ ਦਾਤਾ ਬੇੜਾ ਬੰਨੇ ਕਰੂਗਾ ਜੀ।
ਇਹ ਨਹੀਂ, ਇਹ ਤੁਰੰਤ ਹੀ ਅਸਰ ਕਰ ਜਾਂਦੀ ਹੈ ਜਾਂ ਟਾਈਮ ਲਾ ਕੇ ਅਸਰ ਕਰ ਜਾਂਦੀ?
ਜਿਹੜੀ ਤੇ ਭਾਈ ਹੁਣ ਘਾਹ ਵਾਲੀ ਦਵਾਈ ਅੱਜ ਕਰਕੇ ਚੱਲ ਗਏ ਆ, ਦਸਾਂ ਦਿਨਾਂ ਬਾਅਦ ਆਪਾਂ ਉਹਨੇ ਅਸਰ ਮਾਰਨਾ ਵਾ ਹੌਲੀ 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 ਹੌਲੀ।
ਹੂੰ
ਜਿਹੜਾ ਖਾਦ ਵਾਲਾ ਪਾਣੀ ਪੀਤਾ ਉਹਨੇ ਭਾਜੀ ਉਸੇ ਟਾਈਮ ਹੀ ਫਟਾਕ ਹੀ ਦੱਸ ਦੇਣਾ।
ਠੀਕ ਹੈ।
ਪਾਣੀ ਵੀ ਇਦਾਂ ਦਾ ਨਿਰਣਾ ਕਾਲਜਾ ਹੋਵੇ ਫੇਰ ਜ਼ਿਆਦਾ ਨੁਕਸਾਨ ਕਰਦਾ, ਜੇ ਪੱਠੇ ਖਾਦੇ ਆ ਪਹੂ ਦੇ ਫੇਰ ਜ਼ਿਆਦਾ ਨੁਕਸਾਨ ਨਹੀਂ ਕਰਦਾ।
ਹਾਂ
ਰੱਜੀ ਬੱਕਰੀ ਦੇ ਘੱਟ ਕਰ।
ਹਾਂ, ਫਿਰ ਰੱਜੀ ਦੇ ਘੱਟ ਕਰਦਾ।
ਹਾਂਜੀ, ਰੱਜੀ ਦੇ ਬਹੁਤ ਘੱਟ।
ਜੇ ਪਾਣੀ ਹੁਣ ਦਾਣੇ ਦੂਣੇ ਖਾਂਦਾ, ਜਿੱਦਾਂ ਵਾਢੀਆਂ ਦੇ ਦਿਨ ਵਾ, ਜਿੱਦਾਂ ਹੁਣ ਮੱਕੀ ਦਾ ਸੀਜ਼ਨ ਚੱਲਦਾ, ਸਾਡੇ ਏਰੀਏ 'ਚ ਮੱਕੀ ਬਹੁਤ ਆ।
ਹੂੰ
ਹੁਣ ਦਰਾ ਬੱਕਰੀਆਂ ਨੇ ਦਾਣਾ ਰੱਜ ਕੇ ਖਾਧਾ ਹੋਇਆ, ਸਵੇਰ ਨੂੰ ਜਦੋਂ ਜਾਣਾ ਵਾ ਆਪਾਂ ਦਸ ਗਿਆਰਾਂ ਵਜੇ ਤਾਂ ਐਵੇਂ ਬਜਾਨ ਦੇ ਬੱਕਰੀਆਂ ਵਾਲੇ ਤਿਆਰ ਬਿਆਰ
ਹੂੰ ਹੂੰ
ਸੌਖੇ ਸੌਖੇ।
ਤੇ ਜਦੋਂ ਦਸ ਗਿਆਰਾਂ ਵਜੇ ਜਾ ਕੇ ਪਾਣੀ ਢਾਉਣਾ ਵਾ, ਜੇ ਪਾਣੀ ਦਾ ਨਕਲੇ ਥਾਂ ਢਾ ਲਿਆ ਕਿਤੇ, ਬੱਕਰੀਆਂ ਨੇ ਤੈਨੂੰ ਪਤਾ ਕਿਲੋ ਡੇਢ ਡੇਢ ਕਿਲੋ ਤੋਂ ਪਾਣੀ ਪੀਣਾ ਹੀ ਪੀਣਾ।
ਹੂੰ
ਜਿਹਨੇ ਬੱਕਰੀ ਨੇ ਰੱਜ ਕੇ ਦਾਣੇ ਖਾਧਾ, ਫਿਰ ਜਾ ਕੇ ਗਾਲੀ ਕਰਨੀ, ਫਿਰ ਸ਼ਾਮ ਨੂੰ ਫਿਰ ਸ਼ਾਮ ਨੂੰ ਜਾ ਕੇ ਇਹਨਾਂ ਨੇ ਚੁਗਣਾ।
ਬਾਕੀ ਆਪਦੀ ਕਿਸਮਤ ਆ ਭਰਾਵਾ, ਦਿਨ ਮਾੜੇ ਆ ਤੇ। ਹਾਂ,
ਸਹੀ ਹੈ।
ਬਾਕੀ ਵੀ ਮਹਾਰਾਜ ਦੇ ਰੰਗ।
ਬੱਕਰੀ ਵਾਲਾ ਬਾ ਬੇਈਮਾਨੀ ਨਾ ਕਰੇ, ਵਾਲ ਵਿੰਗਾ ਨਹੀਂ ਹੁੰਦਾ।
ਬਾਲ ਵਿੰਗਾ ਨਹੀਂ।
ਵੱਡੀ ਚੀਜ਼ ਇਹ ਆ,
ਠੀਕ ਹੈ, ਠੀਕ ਹੈ।
ਹੂੰ।
ਵੱਡੀ ਚੀਜ਼।
ਇੱਕ ਕਹਿਰਾ ਬੱਕਰਾ ਕਹਿ ਕੇ ਦੋਹਰਾ ਨਾ ਦਿਓ, ਇੱਕ ਬੱਕ- ਇੱਕ ਪਾਣੀ ਦੇ ਦੁੱਧ 'ਚ ਪਾਣੀ ਨਾ ਪਾਓ, ਕਦੀ ਵਾਲ ਵਿੰਗਾ ਨਾ ਹੋਊ।
ਹਾਂ, ਸਭ ਤੋਂ ਵੱਡੀ ਇਹ ਗੱਲ। ਹਾਂ, ਜੇ ਦੁੱਧ 'ਚ ਪਾਣੀ ਪਾਉਂਦੇ ਆ, ਉਹ ਵੀ ਭਾਜੀ ਕੋਹੜ ਹੋ ਕੇ ਮਰਨਾ, ਕਦੇ ਨਾ ਤਰੂਗਾ।
ਉਹ ਬੰਦਾ ਕਦੇ ਨਾ ਤਰੂਗਾ, ਭਾਵੇਂ ਕੁਛ ਕਰੀ।
ਜਿਹੜਾ ਬੱਕਰਾ ਕਹਿਰਾ ਵਾ, ਕਹਿਰਾ ਹੀ ਕਹੋ ਵੀ ਭਾਜੀ
ਹੂੰ
ਕਹਿਰਾ ਇੱਕ
ਕਹਿਰਾ, ਉਦਾਂ ਅਗਲੇ ਨੂੰ ਕਹਦੋ ਵੀ ਅਸੀਂ ਦੋ ਚਾਰ ਹਜ਼ਾਰ ਵੱਧ ਲੈਣਾ ਭਾਜੀ, ਇੰਨੇ ਪੈਸੇ ਲੈਣੇ ਤੂੰ ਲੈਣਾ ਲੈ ਨਹੀਂ ਤੁਰਿਆ ਜਾ, ਹੋ ਜਾਂਦਾ ਰਾਹ ਤੁਰਿਆ ਜਾ।
ਬਸ ਇਹ ਚੀਜ਼ਾਂ ਤੋਂ ਬੱਚ- ਬੱਕਰੀ ਵਾਲਾ ਬਚਿਆ ਰਹੇ, ਕੁਛ ਨਹੀਂ ਹੁੰਦਾ।
ਜਿਹੜਾ ਹੁਣ ਦੋਹਰਾ ਬੱਕਰਾ ਵਾ, ਦੋ ਚਾਰ ਹਜ਼ਾਰ ਦੇ ਬਦਲੇ ਆਪਾਂ ਦੋ ਚਾਰ ਸੌ ਦੇ ਬਦਲੇ ਝੂਠ ਮਾਰ ਕੇ ਦੇ ਦੇਣਾ
ਹਾਂ,
ਗਲਤ ਗੱਲ।
ਵੀ ਹਾਂ ਬਾਈ ਭਾਈ ਇਹ ਕਹਿਰਾ ਹੀ ਆ, ਇਹਨੂੰ ਲੈ ਜਾਓ ਫੜ ਕੇ।
ਹੂੰ
ਉਹ ਜਿਵੇਂ ਨੁਕਸਾਨ ਹੁੰਦਾ।
ਆਪਾਂ ਤਾਂ ਭਾਜੀ ਦੇ ਦਿੱਤਾ ਕਹਿਰਾ ਕਰਕੇ, ਉਹ ਬੰਦੇ ਨੇ ਕਰ ਲਈ ਆ, ਰੱਬ ਨੇ ਜਿਹੜਾ ਕੁੰਡੇ 'ਚ ਮਿਰਚਾਂ ਪਾ ਕੇ ਰਗੜੀਦਾ ਇਦਾਂ ਕਰੂਗਾ ਉਹ।
ਬੰਦਾ ਭੁੱਲ ਜਾਂਦਾ, ਰੱਬ ਨਹੀਂ ਭੁੱਲਦਾ।
ਤੁਹਾਨੂੰ ਪਤਾ ਨਹੀਂ, ਤੁਹਾਨੂੰ ਥੋੜ੍ਹਾ ਪਤਾ, ਸਾਨੂੰ ਪਤਾ।
ਹੂੰ
ਹੁਣ ਅੱਜ ਦੋ ਹਜ਼ਾਰ
ਹਾਂ
ਸਾਰਾ ਵਾ ਕਿ ਦੋਹਰਾ
ਰੁਪਈਏ ਬਦਲੇ ਆਪਾਂ ਬੱਕਰੀ ਬੱਕਰਾ ਫੜਾਤਾ ਗਏ ਨੂੰ। ਹੁਣ ਅਸੀਂ ਪੰਜਾਹ ਹਜ਼ਾਰ ਦੀ, ਲੱਖ ਰੁਪਈਏ ਦੀ ਬੱਕਰੀ ਆ ਆਪਣੀ, ਵੀਹ ਹਜ਼ਾਰ ਦੀ ਲਾ ਲਾ ਜਾਂ ਪੰਜ ਹਜ਼ਾਰ ਦੀ ਲਾ ਲਾ, ਉਹ ਭੁਰ ਗਈ ਤਾਂ ਆਪਣਾ ਲੇਖੇ ਜੋਖੇ ਉਧਰ ਕਿੱਧਰ ਹੋ ਗਏ ਪੂਰੇ, ਦੁੱਗਣਾ ਨਿਕਲ ਗਿਆ।
ਹਾਂ, ਦੁੱਗਣਾ ਨਿਕਲ ਗਿਆ ਕੰਮ।
ਜੇ ਤੂੰ ਦਾਤੇ ਦਾ ਖਸਮ ਦਾ ਖੁਦਾ ਦਾ ਸ਼ਰਮ ਹਯਾ ਰੱਖਣਾ ਚਾਹੀਦਾ ਉਹਦਾ ਵੀ ਸਾਨੂੰ ਉਹ ਦੇਖਦਾ ਸੀ ਬੇਈਮਾਨੀ ਕਰਨ ਲੱਗੇ ਆ, ਤੇ ਫੇਰ ਦਾਤਾ ਵਾਲ ਨਹੀਂ ਵਿੰਗਾ ਹੋਣ ਦਿੰਦਾ, ਬਲਦੀ ਅੱਗ ਚੋਂ ਵੀ ਖਿੱਚ ਕੇ ਲਿਆਉਂਦਾ ਵੀ ਨਹੀਂ ਉਹ ਸੱਚ ਦਾ ਆ,
ਹੂੰ ਸਹੀ ਹੈ।
ਜੇ ਵੀ ਪਸ਼ੂ ਮਰ ਜਾਊਗਾ, ਕਿਸੇ ਨਾਲ ਮਾੜਾ ਨਾ ਕੀਤਾ, ਉਹ ਪਸ਼ੂ ਮਰਦਾ ਹੀ ਨਹੀਂ ਛੇਤੀ,
ਨੰਗਿਆਂ ਪੈਰਾਂ ਦੀ ਕਮਾਈ ਆ। ਹਾਂ,
ਸਹੀ ਹੈ।
ਬਚੂਗਾ ਪਸ਼ੂ।
ਇਹ ਗੁਰੂਆਂ ਪੀਰਾਂ ਨੇ ਚਾਰੀਆਂ ਹੋਈਆਂ, ਬਾਬੇ ਬੁੱਢਣ ਸ਼ਾਹ ਨੇ ਚਾਰੀਆਂ, ਲੱਖਾਂ ਵਾਲੇ ਦਾਤੇ ਨੇ ਚਾਰੀਆਂ, ਸ਼ੇਰੇ ਖੁਦਾ ਸ਼ਾਹ ਅਲੀ ਨੇ ਚਾਰੀਆਂ।
ਹੂੰ ਸੋ ਮਿੱਤਰੋ, ਇਹ ਗੱਲਾਂ ਬਾਤਾਂ ਸੀਗੀਆਂ ਉਹ ਬਾਈਆਂ ਦੇ ਨਾਲ, ਕੁਝ ਗੱਲਾਂ ਬਾਤਾਂ ਸਿੱਖਣ ਵਾਲੀਆਂ ਵੀ ਸੀ। ਤੇ ਜੇ ਕੋਈ ਵੀਰ ਭਰਾ ਗੰਦ ਗੁੰਦ ਵਾਲੀ ਦਵਾਈ ਵੀ ਕਰਦਾ ਨਾ, ਤੇ ਬਾਈ ਬਣ ਕੇ ਨਾ ਨਿਸ਼ਾਨੀ ਜ਼ਰੂਰ ਛੱਡ ਜਾ ਕਰੋ ਯਾਰ, ਕਿਉਂਕਿ ਇਹਨਾਂ ਦਾ
ਹਾਂ, ਮਾੜਾ ਮਾੜਾ ਮੋਟਾ ਡੱਬਾ ਕੋਈ ਵੱਟ ਤੇ ਟੰਗ ਦਿਆ ਕਰਨ, ਬੱਕਰੀਆਂ ਵਾਲਾ ਬਾਈ ਬਚ ਕੇ ਵੇ।
ਹਾਂ ਵੀ ਹਾਂ, ਕਿਉਂਕਿ ਇਹਨਾਂ ਦੀ ਰੋਟੀ ਆ ਤੇ ਮਿਹਨਤ ਆ।
ਹਾਂ,
ਪਸ਼ੂਆਂ ਵਾਲਾ ਕਿਸਾਨ ਬੰਦਾ ਜੇ ਇੱਕ ਦੋ ਸਾਲ ਅ, ਕੋਈ ਨੁਕਸਾਨੀ ਗਈ ਫਸਲ ਆ ਨਾ, ਤੇ ਉਹ ਦਸ ਸਾਲ ਨਹੀਂ ਉੱਠਦਾ। ਉਹੀ ਗੱਲਾਂ ਬਾਤਾਂ ਸਾਰੀਆਂ ਕਿਸਾਨ ਨਾਲ ਜੁੜੀਆਂ ਵੀਆਂ, ਤੇ ਇਹ ਬਾਈ ਦੀਆਂ ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਤੱਕ ਪਹੁੰਚਾਈਆਂ ਉਹਨੂੰ।
ਬਾਕੀ ਜੇ ਕਈ
ਹਾਂਜੀ ਬਾਈ।
ਜੇ ਬਾਕੀ ਕੋਈ ਮਾੜਾ ਟਾਈਮ ਕੋਈ ਜ਼ਿਮੀਂਦਾਰ ਕੋਈ ਮਾੜੇ ਟਾਈਮ ਤੇ ਕਰਦਾ ਵੀ ਬੱਕਰੀਆਂ ਦਾ ਨੁਕਸਾਨ ਹੋਵੇ, ਤੇ ਉਹਦਾ ਵੀ ਮਾਲਕ ਉੱਤੇ ਦੇਖਦਾ ਹੀ ਆ ਖਸਮ, ਜੇ ਉਹਦੀ ਫਸਲ ਮਰ ਗਈ ਉਹ ਵੀ ਉਹ ਆਪਣੇ ਥੋੜ੍ਹਾ ਵੱਸ ਦੀ ਗੱਲ, ਉਹ ਵੀ ਦਾਤੇ ਨੇ ਦੇਖਣੀ ਆ ਖਸਮ ਨੇ ਰੱਬ।
ਉਹ ਤਾਂ ਵੀਰੇ ਯਾਰ, ਹਾਂ ਉਹ ਤਾਂ ਉਹ ਤਾਂ ਸਹੀ ਹੈ।
ਬਾਬੇ ਨਾਨਕ ਨੇ ਤੇ ਤੇਰਾਂ ਤੇਰਾਂ ਹੀ ਤੋਲੀਆਂ।
ਹਾਂ ਠੀਕ ਹੈ। ਸੋ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਚੰਗੀ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸੋ, ਸ਼ੇਅਰ ਕਰਿਓ ਦੋਸਤਾਂ ਮਿੱਤਰਾਂ ਦੇ ਨਾਲ। ਧੰਨਵਾਦ। ਕੱਟਦੇ ਬਾਈ।
ਨੰਬਰ ਦੱਸਤਾ ਇਹ।